ਕਰਕੇ ਕੱਚੀ ਲੱਸੀ ਨਾਲ ਫਰਸ਼ ਧੋਤੇ ਜਾਂਦੇ ਨੇ। ਆਮ ਕਰਕੇ ਸ਼ਿਵਲਿੰਗ ਦੀ ਵੀ ਕੱਚੀ ਲੱਸੀ ਨਾਲ ਧੋਤਾ ਜਾਂਦਾ ਹੈ, ਪਰ ਉਸ ਪ੍ਰਕਿਰਿਆ ਨੂੰ ਅਸੀਂ ਸੋਝੀ ਲਈ ਨਹੀਂ, ਗੁਰਦੁਆਰਿਆਂ ਵਿੱਚ ਵੀ ਲੈਂਦਾ। ਨਿਸ਼ਾਨ ਸਾਹਿਬ ਲੋਹੇ ਦਾ ਹੈ, ਉਹਨੂੰ ਕੱਚੀ ਲੱਸੀ ਜਾਂ ਦਹੀਂ ਨਾਲ ਨਹਾਉਣ ਦੇ, ਇਸ਼ਨਾਨ ਕਰਾਉਣ ਦਾ ਕੋਈ ਦੱਸ ਦਿਓ ਵੀ ਕੋਈ ਵਡਿਆਈ ਹੈ, ਕੋਈ ਮਹਾਨਤਾ ਹੈ? ਸੰਗਤ ਦੇ ਸਾਹਮਣੇ ਸਵਾਲ ਹੈ, ਫੈਸਲਾ ਸੰਗਤ ਨੇ ਕਰਨਾ ਹੈ। ਕੀ ਅਸੀਂ ਭਰਮ ਨਹੀਂ ਪਾਲ ਲਿਆ ਲੋਹੇ ਨੂੰ ਕੱਚੀ ਲੱਸੀ ਨਾਲ ਇਸ਼ਨਾਨ ਕਰਵਾਉਣਾ? ਕਿੱਡਾ ਵੱਡਾ ਭਰਮ ਹੈ, ਪਿੰਡਾਂ ਵਿੱਚ ਵੀ ਹੈ, ਸ਼ਹਿਰਾਂ ਵਿੱਚ ਵੀ ਹੈ। ਈਵਨ ਵਿਕਸਿਤ ਮੁਲਕਾਂ ਵਿੱਚ ਰਹਿਣ ਵਾਲੇ ਵੀਰ ਵੀ ਜਿੱਥੇ ਮਾਈਨਸ ਟੈਂਪਰੇਚਰ ਹੋਵੇ, ਉੱਥੇ ਵੀ ਦਹੀਂ ਨਾਲ ਨਿਸ਼ਾਨ ਸਾਹਿਬ ਦਾ ਇਸ਼ਨਾਨ ਕਰਾਇਆ ਜਾ ਰਿਹਾ ਜੀ, ਲੋਹੇ ਦਾ ਇਸ਼ਨਾਨ ਕਰਾਇਆ ਜਾ ਰਿਹਾ ਜੀ। ਤੇ ਜੇ ਸੋਝੀ ਹੋਵੇਗੀ ਫਿਰ ਸਮਝ ਆ ਜਾਏਗੀ, ਇਸ ਪਾਈਪ ਨੂੰ ਦੇਖਿਆ ਜਾਵੇ ਕਿਤੇ ਜੰਗਾਲ ਤਾਂ ਨਹੀਂ ਲੱਗਿਆ ਹੋਇਆ, ਕਿਤੇ ਨਟ ਤਾਂ ਨਹੀਂ ਖਰਾਬ, ਕਿਤੇ ਤਾਰ ਤਾਂ ਨਹੀਂ ਖਰਾਬ, ਇਹਨੂੰ ਰੰਗ ਕੀਤਾ ਜਾਵੇ। ਆਹ ਗੱਲਾਂ ਦੇਖਣ ਵਾਲੀਆਂ ਸੀ। ਨਿਸ਼ਾਨ ਸਾਹਿਬ ਸੀ ਸਾਡਾ ਚੋਲਾ ਫਰਾ, ਉਹਦੀ ਉਹਦੀ ਅਸੀਂ ਸਿੱਖਿਆ ਤੇ ਲਈ ਨਹੀਂ ਹੈ, ਅਸੀਂ ਲੋਹੇ ਦਾ ਇਸ਼ਨਾਨ ਜ਼ਰੂਰ ਕਰਵਾਉਣ ਲੱਗ ਪਏ। ਉਹ ਫਰੇ ਦਾ ਅਰਥ ਕੀ ਹੈ? ਉਹ ਫਰਾ ਦੱਸਦਾ ਹੈ ਕਿ ਇਸ ਗੁਰਦੁਆਰਾ ਸਾਹਿਬ ਵਿੱਚ ਜਿਹੜਾ ਮੁਸਾਫਰ ਆ ਨਾ, ਉਹਨੂੰ ਰਾਤ ਰਹਿਣ ਲਈ ਮੰਜਾ ਮਿਲੇਗਾ। ਤੇ ਮੰਜੇ ਤੇ ਬਣਾਏ ਨਹੀਂ ਹੁੰਦੇ, ਮੰਜੇ ਤਾਂ ਉਹ ਹੁੰਦੇ ਆ ਵੀ ਜੋ ਬੰਦਾ ਚੜ੍ਹਾਈ ਕਰ ਜਾਏ ਨਾ, ਤੇ ਉਹ ਉਹਦੀ ਯਾਦ ਵਿੱਚ ਪਰਿਵਾਰ ਨੇ ਮੰਜਾ ਦਿੱਤਾ ਹੁੰਦਾ, ਉਹ ਉਹਦੀ ਪੈਣ ਉਹਦੀ ਅੱਧੀ ਹੁੰਦੀ ਹੈ, ਤੇ ਉਹ ਮੰਜਾ ਵੀ ਸਾਢੇ ਕੁ ਚਾਰ ਫੁੱਟ ਦਾ ਹੁੰਦਾ ਹੈ, ਤੇ ਰਜਾਈ ਤਲਾਈ ਵੀ ਉਹਨੂੰ ਨੰਗੰਦਿਆਂ ਨਹੀਂ ਹੁੰਦਾ। ਮੰਨ ਲਓ ਵੀ ਜਿਹੜਾ ਪਰਿਵਾਰ ਨੇ ਸਮਾਨ ਦਿੱਤਾ ਵੀ ਜੇ ਉਹ ਬੰਦੇ ਨੂੰ ਪਹੁੰਚ ਗਿਆ ਉਹ ਤੇ ਉਹ ਕਹੇਗਾ ਨਹੀਂ ਉਹ ਮੈਂ ਤੁਹਾਨੂੰ ਦਸ ਕਿੱਲੇ ਦੇ ਕੇ ਗਿਆ, ਰਜਾਈ ਆਹ ਦਿੱਤੀ ਹੈ ਮੈਨੂੰ, ਮੰਜੀ ਆਹ ਦਿੱਤੀ ਹੈ ਮੈਨੂੰ। ਤੋ ਨਿਸ਼ਾਨ ਸਾਹਿਬ ਦਾ ਫਰਾ ਦੱਸਦਾ ਹੈ ਕਿ ਰਾਤ ਰਹਿਣ ਵਾਲੇ ਬੰਦੇ ਨੂੰ ਇੱਥੇ ਬਿਸਤਰਾ ਮਿਲੇਗਾ, ਉੱਥੇ ਪੱਖਾ ਲੱਗਿਆ ਹੁੰਦਾ ਜੀ। ਫਲਾਣੇ ਸਿੰਘ ਦੀ ਫਲਾਣੇ ਦੀ ਯਾਦ ਵਿੱਚ, ਫਲਾਣੀ ਮਾਤਾ ਦੀ ਯਾਦ ਵਿੱਚ ਅੱਧੀ ਰਾਤ ਨਾਲ ਮੱਛਰ ਪੀ ਪੀ ਕਰਦਾ ਹੈ, ਪੱਖਾ ਚੱਲਦਾ ਹੈ, ਬੰਦਾ ਥੱਲੇ ਬੈਠਾ ਕਹੀ ਜਾਂਦਾ ਵਾਹ ਬਈ ਸ਼ੁਕਰ ਆ ਫਲਾਣੇ ਦਾ ਬਜ਼ੁਰਗ ਮਰ ਗਿਆ, ਪੱਖਾ ਚੜਾਇਆ ਮੱਛਰ ਤੋਂ ਬਚਾ, ਜੇ ਬਜ਼ੁਰਗ ਨਾ ਮਰਦਾ ਤੇ ਪੱਖਾ ਚੜਨਾ ਹੀ ਕੋਈ ਨਹੀਂ ਸੀ। ਕੀ ਇਹ ਆਨੰਦ ਕਾਰਜ ਦੇ ਪੱਖੇ ਨਹੀਂ ਚੜਾਏ ਜਾ ਸਕਦੇ? ਤੋ ਨਾ ਨਿਸ਼ਾਨ ਸਾਹਿਬ ਦਾ ਫਰਾ ਦੱਸਦਾ ਹੈ ਕਿ ਅੰਦਰੋਂ ਤੁਹਾਨੂੰ ਲੰਗਰ ਮਿਲੇਗਾ, ਤਾਜ਼ਾ ਲੰਗਰ ਮਿਲੇਗਾ, ਰਾਤ ਰਹਿਣ ਲਈ ਥਾਂ ਮਿਲੇਗਾ, ਬਿਸਤਰਾ ਮਿਲੇਗਾ, ਰੋਗੀ ਨੂੰ ਦਵਾ ਮਿਲੇਗੀ। ਦੇਖੋ ਅਜੇ ਤੱਕ ਅੰਤਰਰਾਸ਼ਟਰੀ ਪੱਧਰ ਦਾ ਸਿੱਖ ਕੌਮ ਇੱਕ ਵੀ ਹਸਪਤਾਲ ਨਹੀਂ ਬਣਾ ਸਕੀ, ਇੱਕ ਵੀ। ਅਰਬਾਂ ਖਰਬਾਂ ਰੁਪਈਆ ਚੜ ਰਿਹਾ ਜੀ, ਅਜੇ ਤੱਕ ਇਹ ਇੱਕ ਵੀ ਥਾਂ ਸਿਰ ਅਸੀਂ ਕਿ ਲੁਧਿਆਣੇ ਸ਼ਹਿਰ ਵਿੱਚ ਜਾ ਕੇ ਦੇਖੋ, ਡੀਏਵੀ ਕਾਲਜ, ਡੀਏਵੀ ਹਸਪੀਟਲ ਦੇਖੋ ਤੁਸੀਂ, ਐਜੂਕੇਸ਼ਨ ਵਾਲੇ ਪਾਸੇ ਅਸੀਂ ਗਏ ਨਹੀਂ। ਖਿਆਲ ਕਰਿਓ, ਅਠਾਰਾਂ ਸੌ ਤਿਹੱਤਰ ਵਿੱਚ ਸਿੰਘ ਸਭਾ ਲਹਿਰ ਹੋਂਦ ਵਿੱਚ ਆਈ, ਅਠਾਰਾਂ ਸੌ ਸਤੱਤਰ ਵਿੱਚ ਆਰੀਆ ਸਮਾਜ ਆਇਆ। ਪੰਜ ਅਕਤੂਬਰ ਅਠਾਰਾਂ ਸੌ ਬਾਨਵੇਂ ਨੂੰ ਖਾਲਸਾ ਕਾਲਜ ਦੀ ਨੀਂਹ ਰੱਖੀ। ਉੱਨੀ ਸੌ ਵੀਹ ਨੂੰ ਗੁਰਦੁਆਰਾ ਸੁਧਾਰ ਲਹਿਰ ਚੱਲੀ। ਉੱਨੀ ਸੌ ਵੀਹ ਦੇ ਵਿੱਚ ਪੰਜਾਬ 'ਚ ਡੀਏਵੀ ਕਾਲਜਾਂ ਦੀ ਹੋਂਦ ਸ਼ੁਰੂ ਹੋਈ। ਸੰਤਾਲੀ ਵਿੱਚ ਬਿਊਰੋਕ੍ਰੇਸੀ ਮਿਨਿਸਟਰੀ ਉਹਨਾਂ ਦੀ, ਆਪਾਂ ਗੋਲਕਾਂ ਦੁਆਲੇ ਹੋ ਗਏ। ਇਸ ਵਾਸਤੇ ਕੌਮ ਨੂੰ ਐਜੂਕੇਸ਼ਨ ਵਾਲੇ ਪਾਸੇ, ਕੌਮ ਨੂੰ ਕਿਰਤ ਵਾਲੇ ਪਾਸੇ, ਸਿੱਖ ਕਿਰਤੀ ਬਹੁਤ ਨੇ, ਅੱਜ ਕਿਰਤ ਦੇ ਸਾਧਨ ਪੈਦਾ ਕਰਨ ਦੀ ਸਾਨੂੰ ਜ਼ਰੂਰਤ ਹੈ। ਖੈਰ ਇਹ ਦਾ ਵਿਚਾਰ ਜਿਹੜਾ ਹੈ ਨਾ, ਇਸ ਸਬਜੈਕਟ ਥੋੜਾ ਖੋਲ੍ਹਣ ਦੀ ਲੋੜ ਹੈ। ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਅੰਦਰ ਕਿਰਤ ਤੇ ਕਿਰਤ ਦੇ ਸਾਧਨ ਜਿਹੜੇ ਨੇ ਉਹਨਾਂ ਨੂੰ ਸਮਝਣ ਦਾ, ਪੈਦਾ ਕਰਨ ਦਾ ਆਪਾਂ ਯਤਨ ਕਰੀਏ। ਇਸ ਪਾਸੇ ਤਵੱਜੋ ਸਾਨੂੰ ਦੇਣ ਦੀ ਲੋੜ ਹੈ। ਤੋ ਮੈਂ ਬੇਨਤੀ ਕਰ ਰਿਹਾ ਸੀ, ਨਿਸ਼ਾਨ ਸਾਹਿਬ ਦਾ ਫਰਾ ਦੱਸਦਾ ਹੈ ਇੱਥੇ ਬੱਚਿਆਂ ਨੂੰ ਵਿੱਦਿਆ ਦਿੱਤੀ ਜਾਂਦੀ ਹੈ। ਜਿਵੇਂ ਗੁਰੂ ਅੰਗਦ ਪਾਤਸ਼ਾਹ ਜੀ ਨੇ ਮੱਲ ਅਖਾੜਾ ਬਣਾਇਆ, ਇੱਥੇ ਜਿਮ ਹੈਗਾ ਆ, ਇੱਥੇ ਦਵਾ ਦਾਰੂ ਹੈਗਾ ਆ, ਇੱਥੇ ਕੰਪਿਊਟਰ ਦੀਆਂ ਕਲਾਸਾਂ ਲੱਗ ਰਹੀਆਂ ਨੇ, ਇੱਥੇ ਆਈ ਪੀ ਐਸ I S ਦੇ ਐਗਜ਼ਾਮ ਦੀ ਬੱਚਿਆਂ ਦੀ ਕਮੇਟੀਆਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਉੱਚ ਕੋਟੀ ਦੇ ਬੱਚੇ ਇੱਥੇ ਆਏ ਨੇ। ਇਹ ਨਿਸ਼ਾਨ ਸਾਹਿਬ ਦਾ ਫਰਾ ਦੱਸਦਾ। ਅਸੀਂ ਕਿਹਾ ਵੀ ਇਹਨਾਂ ਕਲਾਸਾਂ ਦੀ ਲੋੜ ਕੋਈ ਨਹੀਂ ਹੈ, ਜਿਹੜਾ ਨਿਸ਼ਾਨ ਸਾਹਿਬ ਦਾ ਲੋਹਾ ਨਾ, ਇਹਨੂੰ ਕੱਚੀ ਲੱਸੀ ਨਾਲ ਧੋ ਲਓ, ਇੱਥੇ ਸਰ ਜਾਏਗਾ। ਤੋ ਗੁਰੂ ਸਾਹਿਬ ਨੇ ਸਾਨੂੰ ਬੜੇ ਪਿਆਰ ਨਾਲ ਸਮਝਾਉਣ ਦਾ ਯਤਨ ਕੀਤਾ ਹੈ ਕਿ ਗੁਰੂ ਪਿਆਰ ਵਾਲਿਓ, ਜਿਨ੍ਹਾਂ ਗੁਰੂ ਮਲੀਜੈ, ਜਿਹੜੇ ਗੁਰੂ ਨੂੰ ਮਿਲੇ ਨੇ, ਭਾਵ ਗੁਰੂ ਦੇ ਸਿਧਾਂਤ ਨੂੰ ਸਮਝਿਆ ਹੈ। ਤੇ ਸਾਹਿਬ ਜੀ ਫਰਮਾ ਰਹੇ ਨੇ, ਹਰ ਕਾ ਭਾਣਾ ਤਿਨੀ ਮੰਨਿਆ, ਉਹ ਰੱਬ ਦੇ ਰਾਹ ਤੇ ਤੁਰ ਪਏ। ਭਾਣਾ ਮੰਨਣ ਦਾ ਅਰਥ ਨਹੀਂ ਕਿ ਬੰਦਾ ਚੜ੍ਹਾਈ ਕਰ ਗਿਆ ਤੇ ਭਾਣਾ ਮੰਨ ਲਿਆ ਸੀ, ਨਹੀਂ ਨਹੀਂ, ਭਾਣਾ ਮੰਨਣ ਦਾ ਅਰਥ ਹੈ ਗੁਰੂ ਦੇ ਦਰਸਾਏ ਹੋਏ ਮਾਰਗ ਉੱਤੇ ਚੱਲ ਪਏ। ਤੇ ਮੈਂ ਬੇਨਤੀ ਕਰ ਰਿਹਾ ਸੀ, ਗੁਰੂ ਸਾਹਿਬ ਦੇ ਉਪਦੇਸ਼ ਕਰਨ ਦਾ ਜਿਹੜਾ ਵਿਚਾਰ ਬੜਾ ਨਿਵੇਕਲਾ ਹੈ। ਜਿਹੜੀ ਮੈਂ ਬੇਨਤੀ ਕੀਤੀ ਸੀ ਕਿ ਬਾਣੀ ਸਾਨੂੰ ਸਮਝ ਨਹੀਂ ਆ ਸਕਦੀ ਨਾ, ਗੁਰੂ ਸਾਹਿਬ ਨੇ ਤਰੀਕਾ ਹੀ ਉਹ ਵਰਤਿਆ ਆ, ਜਿਹੜਾ ਵੀ ਖੇਤਰ ਵਿੱਚ ਜਿਹੜੇ ਵੀ ਖੇਤਰ ਦਾ ਬੰਦਾ ਮਿਲਿਆ, ਜਿਹੜੇ ਵੀ ਧਰਮ ਦਾ ਬੰਦਾ ਮਿਲਿਆ, ਗੁਰੂ ਸਾਹਿਬ ਨੇ ਉਸੇ ਖੇਤਰ ਦੀ ਉਸੇ ਹੀ ਧਰਮ ਦੀ ਸ਼ਬਦਾਵਲੀ ਲੈ ਕੇ ਬੰਦੇ ਨੂੰ ਉਪਦੇਸ਼ ਦਿੱਤਾ ਹੈ। ਤੇ ਜਿਵੇਂ ਮੈਂ ਬੇਨਤੀ ਕੀਤੀ, ਪੰਡਤ ਜੀ ਮਿਲ ਗਏ, ਬ੍ਰਾਹਮਣ ਜੀ ਮਿਲ ਗਏ, ਉਹਨੂੰ ਉਪਦੇਸ਼ ਦਿੱਤਾ ਉਹਦੀ ਬੋਲੀ ਵਿੱਚ, ਦਇਆ ਕਪਾਹ। ਪੰਡਤ ਜੀ ਤੁਹਾਡੇ ਕੋਲੇ ਦਇਆ ਹੋਣੀ ਚਾਹੀਦੀ ਹੈ। ਤੇ ਸਿੱਖਾਂ ਨੇ ਦਇਆ ਦਾ ਬੜਾ ਹੋਰ ਰੂਪ ਲੈ ਲਿਆ ਜੀ। ਕੀੜੀ ਦੇ ਪੈਰ ਆ ਗਈ, ਇਹ ਤੇ ਦਇਆ ਕਰੋ ਜੀ, ਹਾਂਜੀ ਦਇਆ, ਸੁੰਡੀ ਨਹੀਂ ਮਾਰਨੀ, ਦਇਆ ਕਰੋ ਜੀ। ਉਹ ਇਹ ਜੈਨੀਆਂ ਵਾਲੀ ਦਇਆ ਸਾਡੇ ਘਰ ਦੇ ਵਿੱਚ ਪ੍ਰਵਾਨ ਨਹੀਂ ਹੈਗੀ। ਇੱਕ ਕਿਸਾਨ ਝੋਨੇ ਦੇ ਖੇਤ ਨੂੰ ਛੇ ਛੇ ਸਪਰੇਅ ਵੀ ਕਰ ਰਿਹਾ ਹੈ, ਜਿਹੜਾ ਕੀੜੇ ਤੇ ਦਇਆ ਕਰਨੀ ਚਾਹੀਦੀ ਹੈ। ਬਾਹਰ ਦੇ ਮੁਲਕਾਂ ਵਿੱਚ ਫਾਲਤੂ ਕੁੱਤੇ ਨਹੀਂ ਮਿਲਣਗੇ। ਅਸੀਂ ਦਇਆ ਦੇ ਆਧਾਰ ਦੇ ਉੱਤੇ ਕੁੱਤੇ ਇੰਨੇ ਪੈਦਾ ਹੋ ਗਏ ਆ, ਆਮ ਤੁਸੀਂ ਖਬਰਾਂ ਪੜ੍ਹਦੇ ਹੋ, ਫਲਾਣਾ ਬੱਚਾ ਜਿਹੜਾ ਕੁੱਤੇ ਖਾ ਗਏ, ਫਲਾਣੇ ਪਸ਼ੂ ਨੂੰ ਖਾ ਗਏ, ਅਵਾਰਾ ਕੁੱਤੇ ਅਵਾਰਾ ਜਾਨਵਰ ਤੁਰੇ ਫਿਰਦੇ ਆ, ਪਰ ਬੰਦਿਆਂ ਦੀ ਸੰਭਾਲ ਇੱਥੇ ਕੋਈ ਨਹੀਂ ਜੀ ਹੈਗੀ। ਦਇਆ ਦਾ ਜਿਹੜਾ ਅਰਥ ਹੈ ਸਿੱਖੀ ਦੇ ਵਿੱਚ ਉਹ ਬੜਾ ਪਿਆਰਾ ਹੈ। ਕਿਸੇ ਦੀ ਲੋੜ ਦੇਖ ਕੇ, ਕਿਸੇ ਦੀ ਲੋੜ ਦੇਖ ਕੇ ਜੇ ਤੂੰ ਸੇਵਾ ਕਰ ਸਕਦਾ ਆ ਤੇ ਤੇਰੇ ਮਨ ਵਿੱਚ ਉਹਦੇ ਪ੍ਰਤੀ ਵੈਰਾਗ ਉਪਜੇ, ਇਹਨੂੰ ਕਿਹਾ ਦਇਆ। ਚਾਹੇ ਭੈਣ ਦਾ ਘਰ ਹੋਵੇ, ਰਿਸ਼ਤੇਦਾਰ ਦਾ ਕੋਈ ਘਰ ਹੋ ਸਕਦਾ, ਗੁਆਂਢੀਆਂ ਰਿਸ਼ਤੇਦਾਰ ਵੀ ਘਰ ਹੋ ਸਕਦਾ ਹੈ। ਦਇਆ ਜਿਵੇਂ ਬੇਨਤੀ ਕੀਤੀ ਹੈ ਕਿ ਨਾਗਪੁਰ ਦੀ ਬੈਲਟ ਵਿੱਚ ਵਣਜਾਰਾ ਬੈਲਟ ਕਿੰਨੇ ਸਿੱਖ ਬੈਠੇ ਨੇ, ਉਹਨਾਂ ਨੂੰ ਸੰਭਾਲਣ ਲਈ ਜੇ ਕਿਸੇ ਮਨ ਵਿੱਚ ਕੋਈ ਭਾਵਨਾ ਜਨਮ ਲੈਂਦੀ ਹੈ ਵੀ ਮੇਰੇ ਕੋਲੇ ਚਾਰ ਪੈਸੇ ਹੈ ਆ, ਚਲੋ ਮੈਂ ਚੌਂ ਬੱਚਿਆਂ ਨੂੰ ਪੜ੍ਹਾ ਦਿਆਂ, ਤੇ ਕਿਹਾ ਜਾ ਸਕਦਾ ਇਹਦੇ ਮਨ ਵਿੱਚ ਕੌਮ ਦੇ ਪ੍ਰਤੀ ਦਇਆ ਨੇ ਜਨਮ ਲਿਆ ਹੈ। ਅਸੀਂ ਕੀੜੀ ਨੂੰ ਮਰ ਜਾਣ ਨੂੰ ਕਹਿੰਦੇ ਵੀ ਨਾ ਨਾ ਤੇ ਦਇਆ ਕਰੋ, ਹੈਂ। ਇਹ ਦਇਆ ਇਦਾਂ ਦੀ ਦਇਆ ਨਹੀਂ ਸਿੱਖੀ ਦੇ ਵਿੱਚ। ਇੱਥੇ ਦਇਆ ਦਾ ਭਾਵ ਅਰਥ ਹੈ ਕਿਸੇ ਦੀ ਲੋੜ ਦੇਖ ਕੇ ਸਾਡੇ ਮਨ ਦੇ ਵਿੱਚ ਉਹਦੇ ਪ੍ਰਤੀ ਕੁਝ ਕਰਨ ਦਾ ਚਾਅ ਪੈਦਾ ਹੋ ਜਾਣਾ, ਉਹਨੂੰ ਕਿਹਾ ਗਿਆ ਹੈ ਦਇਆ। ਦਇਆ ਕਪਾਹ। ਪੰਡਤ ਜੀ ਤੁਹਾਡੇ ਕੋਲੇ ਦਇਆ ਤੇ ਹੈ ਕੋਈ ਨਹੀਂ, ਕਿਉਂ? ਤੁਸੀਂ ਤੇ ਪੂਜਾ ਦੇ ਨਾਂ ਦੇ ਉੱਤੇ ਲੁੱਟ ਮਚਾਈ ਹੋਈ ਹੈ। ਜੰਮਣ ਤੋਂ ਲੈ ਕੇ ਮਰਨ ਤੱਕ ਪੰਤਾਲੀ ਕਿਸਮ ਦੇ ਰੀਤੀ ਰਿਵਾਜ ਨੇ ਜਿਹੜੇ ਤੂੰ ਨਿਭਾ ਰਹੇ ਹੈ। ਉਹੀ ਪ੍ਰਕਿਰਿਆ ਸਾਡੇ ਘਰ ਦੇ ਵਿੱਚ ਆ ਗਈ ਜੀ। ਉੱਦਾਂ ਦੀਆਂ ਪ੍ਰਕਿਰਿਆਵਾਂ ਬਹੁਤ ਸਾਰੀਆਂ, ਜੇ ਗਿਣ ਗਿਣ ਕੇ ਦੱਸਾਂ ਸਮਾਂ ਲੱਗ ਜਾਣਾ, ਪਰ ਜਿੰਨਾ ਚਿਰ ਸਮਾਂ ਹੁੰਦਾ ਕਥਾ ਦਾ ਉਹਦੇ ਵਿੱਚ ਕੁਝ ਨਾ ਕੁਝ ਜਿਹੜੀਆਂ ਗੱਲਾਂ ਨੇ ਸੰਗਤ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਦਇਆ ਕਪਾਹ, ਸੰਤੋਖ ਸੂਤ। ਹੁਣ ਕਪਾਹ ਤੋਂ ਬਾਅਦ ਉਹਨੂੰ ਵੇਲਿਆ ਜਾਂਦਾ, ਵੜੇਵੇਂ ਵੱਖਰੇ ਕੀਤੇ ਜਾਂਦੇ, ਰੂੰ ਵੱਖਰਾ ਕੀਤਾ ਜਾਂਦਾ, ਉਸ ਰੂੰ ਨੂੰ ਮੁੜ ਕੇ ਪੁੰਜਾਇਆ ਜਾਂਦਾ, ਉਹਨੂੰ ਮੁੜ ਕੇ ਕੱਟਿਆ ਜਾਂਦਾ, ਕੱਟ ਕੇ ਮੁੜ ਕੇ ਧਾਗਾ ਬਣਦਾ, ਉਹਨੂੰ ਸੂਤਰ ਕਿਹਾ ਜਾਂਦਾ। ਸੰਤੋਖ ਸੂਤ, ਧਾਗਾ ਕਿਹੜਾ ਬਣਾਉਣਾ ਹੀ ਸੰਤੋਖ ਦਾ ਹੋਵੇ। ਭਾਵ ਇਹ ਬੜਾ ਬਰੀਕ ਸਵਾਲ ਹੈ। ਮੰਨ ਲਓ ਮੇਰੇ ਸਾਹਮਣੇ ਕੋਈ ਪਰਿਵਾਰ ਆ ਗਿਆ ਹੈ, ਉਹਦੀ ਮੈਂ ਸਮਰੱਥਾ ਦੇ ਅਨੁਸਾਰ ਕੋਈ ਸੇਵਾ ਕੀਤੀ ਹੈ। ਹੁਣ ਮੇਰੇ ਮਨ 'ਚ ਇਹ ਭਾਵਨਾ ਨਾ ਜਨਮ ਲਵੇ ਕਿ ਇਹ ਬੰਦਾ ਮੁੜ ਕੇ ਮੇਰੀ ਵੀ ਸੇਵਾ ਕਰੇ। ਉੱਥੇ ਸੰਤੋਖ ਹੋਣਾ ਚਾਹੀਦਾ ਹੈ ਕਿ ਜਿਹੜੀ ਮੈਂ ਸੇਵਾ ਕਰ ਦਿੱਤੀ ਉਹ ਸੇਵਾ ਕਰ ਦਿੱਤੀ, ਮੈਨੂੰ ਇਹਦਾ ਇਵਜ਼ਾਨਾ ਬਿਲਕੁਲ ਮਿਲਣਾ ਨਹੀਂ ਚਾਹੀਦਾ। ਮੈਂ ਕੋਈ ਭਾਵਨਾ ਨਹੀਂ ਕਿ ਮੇਰਾ ਕੋਈ ਗੀਤ ਗਾਏ ਜਾਣ। ਅੱਜ ਜਿੰਨਾ ਕੰਮ ਕੀਤਾ ਜਾ ਰਿਹਾ ਸਾਰਾ ਲੋਕ ਵਿਖਾਵੇ ਵਾਸਤੇ ਆ। ਮੈਂ ਪਿਛਲੇ ਸਮੇਂ ਜਦੋਂ ਕਥਾ ਵਾਸਤੇ ਆਇਆ ਸੀ ਉਦੋਂ ਵੀ ਬੇਨਤੀ ਕਰ ਗਿਆ ਸੀ, ਹੁਣ ਵੀ ਬੇਨਤੀ ਕਰ ਦਿੰਦਾ ਆ। ਆ ਇੱਕ ਨਵੀਂ ਸਾਡੇ 'ਚ ਖਿਆਲ ਆ ਗਿਆ, ਨਵੇਂ ਲੋਕ ਕੋ ਜਨਮ ਲੈ ਲਿਆ ਜੀ, ਅਸੀਂ ਕੁੜੀਆਂ ਦੇ ਆਨੰਦ ਕਾਰਜ ਕਰਾਉਂਦੇ ਹਾਂ, ਪੈਸੇ ਤੁਸੀਂ ਦਿਓ, ਦਾਜ ਅਸੀਂ ਦਿਆਂਗੇ। ਕਿਆ ਕਮਾਲ ਦੀ ਬਾਤ ਆ ਬਈ।
ਹੈਂ, ਕੁੜੀਆਂ ਦੇ ਆਨੰਦ ਕਾਰਜ ਕਰਾਉਣ ਵਾਸਤੇ। ਉਹ ਜਿਹੜਾ ਬੰਦਾ ਅੱਜ ਆਪਣੀ ਰੋਜ਼ੀ ਰੋਟੀ ਨਹੀਂ ਕਮਾ ਸਕਦਾ, ਉਹਨਾਂ ਦਾ ਤੁਸੀਂ ਫ੍ਰੀ 'ਚ ਆਨੰਦ ਕਾਰਜ ਕਰ ਦਿਓਗੇ, ਜਿਹੜੇ ਅਗਾਂਹ ਬੱਚੇ ਪੈਦਾ ਹੋਣਗੇ ਉਹਨਾਂ ਦਾ ਵਾਲੀ ਵਾਰਸ ਕੌਣ ਆ? ਉਹ ਕਿਰਤ ਦੇ ਸਾਧਨ ਕਿਉਂ ਨਹੀਂ ਪੈਦਾ ਕਰਦੇ? ਭੋਲੀ ਸੰਗਤ ਨੇ ਉਹਨਾਂ ਲੋਕਾਂ ਨੂੰ ਵੀ ਲੱਖਾਂ ਰੁਪਏ ਦਿੱਤੇ। ਅੱਜ ਨਿਸ਼ਕਾਮਤਾ ਦੇ ਉੱਤੇ ਕੌਮ ਲੁੱਟੀ ਜਾ ਰਹੀ ਜੇ। ਮੈਂ ਦੋ ਦਿਨ ਪਹਿਲਾਂ ਬੇਨਤੀ ਕੀਤੀ ਹੈ, ਨਿਸ਼ਕਾਮ ਨਾਂ ਦੇ ਉੱਤੇ ਕੀਰਤਨ ਭੇਟਾ ਇਕੱਤੀ ਹਜ਼ਾਰ, ਨਿਸ਼ਕਾਮ ਨਾਂ ਦੇ ਉੱਤੇ ਕੀਰਤਨ ਭੇਟਾ ਇਕਵੰਜਾ ਹਜ਼ਾਰ। ਮੇਰੇ ਸਾਹਮਣੇ ਨਿਤਾ ਪ੍ਰਤੀ ਇਹ ਗੱਲਾਂ ਵਾਪਰ ਰਹੀਆਂ ਜੀ। ਸੰਤੋਖ ਹੈ ਕਿੱਥੇ ਹੈ? ਹੈ ਨਿਸ਼ਕਾਮ ਤੇ ਗੱਲ ਸੰਤੋਖ ਦਾ ਉਪਦੇਸ਼ ਦੇ ਰਹੇ ਹਾਂ। ਗੁਰੂ ਸਾਹਿਬ ਨੇ ਜਿਹੜਾ ਮੈਸੇਜ ਸਾਨੂੰ ਦਿੱਤਾ ਹੈ ਕਿ ਜਿਨ੍ਹਾਂ ਗੁਰੂ ਮਲੀਜੈ, ਜਿਹੜੇ ਗੁਰੂ ਨੂੰ ਮਿਲੇ ਨੇ, ਗੁਰੂ ਦੇ ਰਸਤੇ ਨੂੰ ਅਪਣਾਇਆ ਹੈ, ਤੇ ਪੰਡਤ ਨੂੰ ਉਪਦੇਸ਼ ਦੇ ਰਹੇ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ। ਜਤ ਦਾ ਅਰਥ ਆ ਸੰਯਮ, ਸਤ ਜਤ ਗੰਢੀ ਸਤ ਵਟ, ਸਤ ਅਰਥ ਉੱਚਾ ਆਚਰਣ, ਉੱਚਾ ਆਚਰਣ ਰੱਖ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘਟ। ਇਹਨੂੰ ਕਹਿੰਦੇ ਨੇ ਜਿੰਨਾ ਗੁਰੂ ਮਲੀਜੇ। ਤੁਸੀਂ ਦੱਸੋ ਵੀ ਇਹ ਕੋਈ ਔਖੀ ਬਾਣੀ ਹੈ? ਇਹ ਜੀਵਨ ਜਾਚ ਦਾ ਖਜ਼ਾਨਾ ਹੈ, ਅਸੀਂ ਸਮਝ ਸਕਦੇ ਹਾਂ। ਹੁਣ ਗੁਰੂ ਨਾਨਕ ਪਾਤਸ਼ਾਹ ਦੇ ਪੁਰਬ ਉੱਤੇ ਇਹ ਤੁਕਾਂ, ਇਹ ਸਾਖੀ ਪੰਡਤ ਦਾ ਨਾਂ ਲੈ ਕੇ ਪੜ੍ਹ ਕੇ ਅਸੀਂ ਚਲੇ ਜਾਂਦੇ ਹਾਂ, ਭੇਟਾ ਤੁਸੀਂ ਦੇ ਦਿੰਦੇ ਹੋ, ਸਰੋਪਾ ਪ੍ਰਬੰਧਕ ਪਾ ਦਿੰਦੇ ਨੇ। ਇਹ ਕੀ ਪੰਡਤ ਵਾਸਤੇ? ਨਾ, ਇਹ ਉਪਦੇਸ਼ ਸਾਡੇ ਵਾਸਤੇ ਸੀ, ਜਿਹੜਾ ਨਾ ਤੇ ਸਾਡੇ ਮਨ ਵਿੱਚ ਦਇਆ ਆਈ, ਨਾ ਸਾਡੇ ਮਨ ਸੰਤੋਖ ਆਇਆ, ਨਾ ਉੱਚੇ ਕਿਰਦਾਰ ਨੇ ਜਨਮ ਲਿਆ, ਤੇ ਨਾ ਹੀ ਸਾਡੇ ਮਨ ਨੂੰ ਕੋਈ ਸੰਯਮ ਆਇਆ। ਇਹਦਾ ਅਰਥ ਹੈ ਗੁਰਪੁਰਬ ਤੇ ਜ਼ਰੂਰ ਮਨਾਇਆ ਮਨਾਇਆ ਹੈ, ਪਰ ਅਸੀਂ ਗੁਰੂ ਨੂੰ ਮਿਲੇ ਨਹੀਂ ਹਾਂ। ਇੱਕ ਵਿਚਾਰ ਹੋਰ ਜਿਹੜੀ ਮੈਂ ਬੇਨਤੀ ਕੀਤੀ ਵੀ ਗੁਰਬਾਣੀ ਦੀ ਸਮਝ, ਗੁਰਬਾਣੀ ਦੀ ਸ਼ਬਦਾਵਲੀ, ਜਿਹੜੇ ਵੀ ਕਿੱਤੇ ਦਾ ਬੰਦਾ ਮਿਲਿਆ ਗੁਰੂ ਸਾਹਿਬ ਨੇ ਉਸ ਕਿੱਤੇ ਦੀ, ਉਸ ਖੇਤਰ ਦੀ ਸ਼ਬਦਾਵਲੀ ਲਈ ਹੈ, ਉਸ ਧਰਮ ਦੀ ਸ਼ਬਦਾਵਲੀ ਲਈ ਹੈ, ਤੇ ਬੜਾ ਪਿਆਰਾ ਉਪਦੇਸ਼ ਦਿੱਤਾ ਹੈ। ਹੁਣ ਜੋਗੀ ਆਇਆ, ਜੋਗੀ ਨੂੰ ਵੀ ਸੰਤੋਖ ਦਾ ਉਪਦੇਸ਼ ਦਿੱਤਾ ਹੈ। ਜ਼ਰਾ ਧਿਆਨ ਨਾਲ ਬਾਣੀ ਪੜ੍ਹੀਏ। ਜਿੰਨਾ ਗੁਰੂ ਮਲੀਜੈ, ਜਿਹੜੇ ਗੁਰੂ ਨੂੰ ਮਿਲੇ ਨੇ, ਹਰ ਕਾ ਭਾਣਾ ਤਿਨੀ ਮੰਨਿਆ, ਭਾਵ ਸੁਭਾਅ ਵਿੱਚ ਤਬਦੀਲੀ ਆ ਗਈ, ਰੱਬ ਦੇ ਗੁਣਾਂ ਨੂੰ ਲੈ ਲਿਆ, ਉਹ ਰੱਬ ਦਾ ਰੂਪ ਬਣ ਗਏ। ਅੱਖਰੀ ਅਰਥ ਤੇ ਭਾਵ ਦੇਖੋ ਕੈਸਾ ਕਮਾਲ ਦਾ ਹੈ। ਮੈਂ ਬਾਰ-ਬਾਰ ਬੇਨਤੀ ਕਰਦਾ, ਸਾਡੇ ਘਰਾਂ ਦੇ ਕੋਈ ਚੜ੍ਹਾਈ ਕਰਦੇ ਸੀ, ਕਹਿੰਦੇ ਜੀ ਭਾਣਾ, ਰੱਬ ਦਾ ਭਾਣਾ ਸੀ। ਫਿਰ ਅਸੀਂ ਤਾਂ ਰੱਬ ਨੂੰ ਵੀ ਨਾ ਨਿਰਵੈਰ ਨਹੀਂ ਰਹਿਣ ਦਿੱਤਾ, ਵੈਰ ਭਾਵਨਾ ਨਾਲ ਪੇਸ਼ ਕਰਦੇ ਹਾਂ। ਕਿਤੇ ਐਕਸੀਡੈਂਟ ਹੋ ਗਿਆ, ਚਾਰ ਬੰਦੇ ਉਹਦੇ ਵਿੱਚ ਚੜ੍ਹਾਈ ਕਰਕੇ ਇੱਕ ਬਚ ਗਿਆ, ਫਿਰ ਰੱਬ ਦੀ ਕਿੰਨੀ ਕਿਰਪਾ ਹੋਈ, ਇੱਕ ਬਚ ਗਿਆ। ਇਹਦਾ ਤੇ ਚੌਂ ਤੇ ਕਰੋਪੀ ਸੀ ਰੱਬ ਦੀ। ਜਦ ਗੁਰੂ ਨਾਨਕ ਪਾਤਸ਼ਾਹ ਨੇ ਰੱਬ ਨਿਰਵੈਰ ਹੈ, ਕਿ ਰੱਬ ਦਾ ਚੌਂ ਬੰਦੇ ਨਾਲ ਵੈਰ ਸੀ, ਇੱਕ ਨਾਲ ਦੋਸਤੀ ਸੀ? ਨਹੀਂ, ਰੱਬ ਨਿਰਵੈਰ ਹੈ, ਨਾ ਕਿਸੇ ਨਾਲ ਦੋਸਤੀ ਹੈ, ਨਾ ਕਿਸੇ ਨਾਲ ਉਹਦਾ ਵੈਰ ਹੈ। ਜਿਸ ਸੰਸਾਰ ਵਿੱਚ ਚੱਲ ਰਹੇ ਹਾਂ, ਨਿਯਮ ਵਿੱਚ ਚੱਲ ਰਹੇ ਹਾਂ, ਉਸ ਨਿਯਮ ਵਿੱਚ ਜਿੱਥੇ ਤੁਹਾਡਾ ਕਰਮ ਆ ਉੱਥੇ ਦੂਜੇ ਬੰਦੇ ਦਾ ਵੀ ਕਰਮ ਹੈ, ਸਮੂਹਕ ਕਰਮ ਵੀ ਹੈ। ਅਸੀਂ ਕਈ ਦਫਾ ਸਮੂਹਕ ਕਰਮ ਵੀ ਭੋਗ ਰਹੇ ਹਾਂ। ਖੈਰ, ਗੁਰੂ ਸਾਹਿਬ ਦੇ ਸਾਹਮਣੇ ਜੋਗੀ ਆਏ ਨੇ। ਉਹ ਬਹੁਤ ਵਧੀਆ। ਕਹਿੰਦੇ ਕੀ? ਕਹਿੰਦੇ ਇੱਕ ਤਾਂ ਅਸੀਂ ਗ੍ਰਸਤ ਨਹੀਂ ਧਾਰਨ ਕੀਤਾ ਸੀ, ਸਰੀਰ ਨੂੰ ਪਵਿੱਤਰ ਰੱਖਿਆ। ਉਹ ਕਹਿੰਦੇ, ਗੁਰੂ ਸਾਹਿਬ ਕਹਿੰਦੇ ਵੀ ਜਿਵੇਂ ਆਪਣਾ ਧਰਮ ਕਿੱਦਾਂ ਵਧਾਉਂਦੇ ਹੋ? ਕਹਿੰਦੇ ਲੋਕ ਸੁਖਨਾ ਸੁੱਖਦੇ ਨੇ, ਨਿਆਣੇ ਸਾਨੂੰ ਚੜਾ ਜਾਂਦੇ ਆ, ਉਹਨਾਂ ਨੂੰ ਅਸੀਂ ਜੋਗੀ ਬਣਾ ਲੈਂਦੇ ਹਾਂ। ਤੇ ਗੁਰੂ ਸਾਹਿਬ ਨੇ ਗ੍ਰਸਤੀ ਤੁਸੀਂ ਕਿਉਂ ਨਹੀਂ ਹੁੰਦੇ? ਕੰਨਾਂ 'ਚ ਮੁੰਦਰਾਂ ਪਾਈਆਂ ਹੋਈਆਂ, ਸਰੀਰ ਤੇ ਸਵਾਹ ਮਲੀ ਹੋਈ ਜੇ। ਸਵਾਹ ਦਾ ਕੀ ਅਰਥ ਹੈ? ਅਸੀਂ ਜਿਉਂਦੇ ਜੀ ਮਰੇ ਹੋਏ ਆ, ਭਾਵ ਜਿਉਂਦੇ ਜੀ ਅਸੀਂ ਸਵਾਹ ਹੋਏ ਆ। ਖਿਆਲ ਕਰਿਓ, ਗੁਰੂ ਨਾਨਕ ਪਾਤਸ਼ਾਹ ਦੀ ਸਿੱਖਿਆ ਦਾ ਸਦਕਾ ਅੱਜ ਪੰਜਾਬ ਦੇ ਵਿੱਚੋਂ ਜੋਗੀ ਤੁਹਾਨੂੰ ਲੱਭਣਗੇ ਨਹੀਂ। ਪੰਡਤ ਦੀ ਵੀ ਉਹ ਜਿਹੜੀ ਸਰਦਾਰੀ ਆ, ਬ੍ਰਾਹਮਣ ਦੀ ਵੀ ਉਹ ਸਰਦਾਰੀ ਆ, ਉਹ ਤੁਹਾਨੂੰ ਲੱਭੇਗੀ ਨਹੀਂ। ਗੁਰੂ ਸਾਹਿਬ ਨੇ ਬੜਾ ਪਿਆਰਾ ਉਪਦੇਸ਼ ਦਿੱਤਾ ਹੈ, ਮੁੰਦਾ ਸੰਤੋਖ। ਪੰਡਤ ਨੂੰ ਸੰਤੋਖ ਦੀ ਗੱਲ ਸਮਝਾਈ ਹੈ, ਜੋਗੀ ਨੂੰ ਸਮਝਾਈ ਹੈ। ਮੁੰਦਾ ਸੰਤੋਖ, ਮੁੰਦਾ ਬਹੁ ਵਚਨ ਹੈ। ਜੋਗੀ ਕੰਨਾਂ 'ਚ ਮੁੰਦਰਾਂ ਪਾਈਆਂ, ਇਹ ਪਾਉਣ ਦੀ ਲੋੜ ਕੋਈ ਨਹੀਂ। ਇਹਦੀ ਜਗ੍ਹਾ ਤੇ ਤੂੰ ਸੰਤੋਖ ਧਾਰਨ ਕਰ। ਤੇਰੇ ਕੋਲ ਸੰਤੋਖ ਤੇ ਹੈ ਹੀ ਨਹੀਂ। ਹਮਜ਼ਾ ਗੌਂਸ ਵਾਲੀ ਸਾਖੀ ਪੜ੍ਹ ਲਓ। ਨਾਰਾਜ਼ ਹੋ ਗਿਆ ਜੋਗੀ ਕਿ ਕਿਸੇ ਨੇ ਸੁਖਣਾ ਸੁਖੀ ਸੀ, ਬੱਚਾ ਹੋਏਗਾ ਤੇਰੇ ਚੜਾ ਦਿਆਂਗੇ। ਹੁੰਦਾ ਕੀ ਸੀ? ਮੁੱਲ ਪਾ ਲੈਂਦੇ ਸੀ, ਦੋ ਬੋਰੀਆਂ ਕਣਕ ਚੜਾ ਦਿਓ ਜਾਂ ਚਾਰ ਪੰਜ ਸੌ ਰੁਪਈਆ ਚੜਾ ਦਿਓ, ਬੱਚਾ ਵਾਪਸ ਲੈ ਆਓ, ਮੁੱਲ ਪੈ ਜਾਂਦਾ ਸੀ ਉਦੋਂ। ਹਮਜ਼ਾ ਗੌਂਸ ਕਹਿੰਦਾ ਵੀ ਮੈਂ ਮੁੱਲ ਨਹੀਂ ਪਾਉਣਾ, ਮੈਨੂੰ ਤਾਂ ਬੱਚਾ ਹੀ ਚਾਹੀਦਾ। ਠੀਕ ਹੈ। ਗੁਰੂ ਸਾਹਿਬ ਜੀ ਨੇ ਉਹਦਾ ਜਿਹੜਾ ਹੰਕਾਰ ਸੀ ਉਹ ਤੋੜਿਆ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਪੰਡਤ ਨੂੰ ਉਪਦੇਸ਼ ਦਿੱਤਾ ਹੈ ਤੇ ਗੁਰੂ ਸਾਹਿਬ ਜੋਗੀ ਨੂੰ ਕਹਿੰਦੇ ਮੁੰਦਾ ਸੰਤੋਖ ਸ਼ਰਮ ਪਤ ਝੋਲੀ। ਪੱਤ ਦੇ ਤੱਤੇ ਨੂੰ ਔਂਕੜ ਜੇ, ਇਹਦਾ ਅਰਥ ਹੈ ਖੱਪਰ। ਦੋ ਗੱਲਾਂ ਨੇ, ਦਇਆ ਕਪਾ ਮੁੰਦਾ ਸੰਤੋਖ ਸ਼ਰਮ ਪਤ ਝੋਲੀ। ਸ਼ਰਮ ਦਾ ਅਰਥ ਹੈ ਮਿਹਨਤ, ਝੋਲੀ ਤੇ ਖੱਪਰ ਦੋ ਗੱਲਾਂ ਨੇ। ਜੋਗੀ ਦੋ ਚੀਜ਼ਾਂ ਲੈ ਕੇ ਤੁਰਦਾ, ਇੱਕ ਤੇ ਭਾਂਡਾ ਜਿਹਦੇ ਚ ਭਿੱਛਿਆ ਪਾਉਂਦਾ ਆ, ਇੱਕ ਉਹ ਝੋਲੀ ਜਿਹਦੀਆਂ ਚਾਰੇ ਕੰਨੀਆਂ ਬੱਧੀਆਂ ਹੁੰਦੀਆਂ ਨੇ, ਖੱਪਰ ਜਿਹੜੀ ਭਿੱਛਿਆ ਪਈ ਉਹ ਝੋਲੀ ਵਿੱਚ ਪਾ ਲੈਂਦਾ। ਗੁਰੂ ਸਾਹਿਬ ਕਹਿੰਦੇ ਨੇ ਹਾਂ ਮੰਗਣਾ ਛੱਡ ਦੇ, ਤੁਸੀਂ ਕੌਮ ਦੇ ਵਿੱਚ ਜ਼ਰਾ ਦੇਖੋਗੇ ਤੇ ਬਹੁਤ ਸਾਰੇ ਅਜਿਹੇ ਵੀ ਸਾਡੇ ਵਿੱਚ ਵੀਰ ਪੈਦਾ ਹੋ ਗਏ, ਨਾਂ ਨਹੀਂ ਮੈਂ ਲਵਾਂਗਾ, ਜਿਹੜੇ ਕੇਵਲ ਮੰਗਣ ਦੇ ਉੱਤੇ ਡਿਪੈਂਡਡ ਹੋ ਗਏ ਨੇ, ਮੰਗਣ ਦੇ ਕਿਰਤ ਛੱਡ ਗਏ। ਗੁਰੂ ਸਾਹਿਬ ਕਹਿੰਦੇ ਨੇ ਉਹ ਪਿਆਰ ਭਾਈ, ਆ ਕੰਨਾਂ ਦੀਆਂ ਮੁੰਦਰਾਂ ਲਾਓ, ਸੰਤੋਖ ਧਾਰਨ ਕਰੋ, ਮਿਹਨਤ ਕਰੋ, ਸ਼ਰਮ ਪਾ ਝੋਲੀ, ਧਿਆਨ ਕੀ ਕਰਹਿ ਬੇਭੂਤ, ਆ ਸਵਾਹ ਮਲੀ ਛੱਡ ਦਿਓ, ਕਿਰਤ ਕਰਨੀ ਹੈ ਇਹ ਧਿਆਨ ਜੋੜੋ, ਧਿਆਨ ਕਰੇ ਬੇਭੂਤ। ਗੁਰੂ ਸਾਹਿਬ ਨੇ ਇਹਨਾਂ ਨੂੰ ਕਿੰਨਾ ਪਿਆਰਾ ਉਪਦੇਸ਼ ਦਿੱਤਾ, ਧਿਆਨ ਕੀ ਕਰੇ ਬੇਭੂਤ, ਖਿੰਥਾ ਕਾਲ ਕੁਆਰੀ ਕਾਇਆ ਜੁਗਤ। ਖਿੰਥਾ ਕਾਲ ਆ ਗੋਰੀ ਰੱਖੀ ਹੈ ਨਾ, ਇਹ ਰੱਬ ਦੇ ਡਰ ਦੀ ਰੱਖ ਲਓ ਤੁਸੀਂ, ਤੇ ਆਪਣੇ ਸਰੀਰ ਨੂੰ ਪਵਿੱਤਰ ਰੱਖੋ। ਡੰਡਾ ਪ੍ਰਤੀਤ ਤੇ ਭਾਵਨਾ ਵਾਲਾ ਗਿਆਨ ਵਾਲਾ ਡੰਡਾ ਰੱਖੋ। ਆਈ ਪੰਥੀ, ਬਾਰਾਂ ਪੰਥ ਨੇ, ਜਿਹੜਾ ਆਈ ਪੰਥੀ ਬੜਾ ਸ੍ਰੇਸ਼ਟ ਆ। ਜਿਵੇਂ ਸਾਡੇ ਵੀ ਸਿੱਖੀ ਵਿੱਚ ਵੱਖ-ਵੱਖ ਜਥੇ ਜਾਂ ਵੱਖ-ਵੱਖ ਡੇਰੇ ਆਪਣੇ ਆਪ ਨੂੰ ਹਰੇਕ ਸਿਰਮੌਰ ਕਹਿੰਦਾ। ਗੁਰੂ ਸਾਹਿਬ ਨੇ ਬੜਾ ਪਿਆਰਾ ਉਪਦੇਸ਼ ਦਿੱਤਾ। ਜਿੱਦਾਂ ਆਪਾਂ ਕਹਿੰਦੇ ਮੈਂ ਫਲਾਣੇ ਥਾਂ ਤੋਂ ਅੰਮ੍ਰਿਤ ਛਕਿਆ, ਉਹ ਗੁਰੂ ਸਾਹਿਬ ਕਹਿੰਦੇ ਨਹੀਂ ਭਾਈ, ਸਾਰੇ ਆਪਾਂ ਇੱਕ ਹਾਂ, ਆਈ ਪੰਥੀ, ਸਾਰਿਆਂ ਨੂੰ ਆਈ ਪੰਥੀ ਸਮਝਣ ਦਾ ਯਤਨ ਕਰ। ਯਾਨੀ ਜੋਗੀ ਨੂੰ ਸੰਤੋਖ ਦਾ ਉਪਦੇਸ਼ ਦਿੱਤਾ। ਉਹ ਬਾਣੀ ਔਖੀ ਨਹੀਂ ਹੈ, ਬਾਣੀ ਸਰਲ ਸਿੱਧੇ ਢੰਗ ਨਾਲ ਸਾਨੂੰ ਸਮਝਾਉਂਦੀ ਹੈ। ਉਹ ਵੱਖਰੀ ਗੱਲ ਹੈ ਅਸੀਂ ਸਮਝਣ ਦਾ ਯਤਨ ਨਹੀਂ ਕੀਤਾ। ਅੱਜ ਦੇ ਲੜੀਵਾਰ ਪਾਠ ਅੰਦਰ ਗੁਰੂ ਸਾਹਿਬ ਨੇ ਜਿਹੜਾ ਸਾਨੂੰ ਉਪਦੇਸ਼ ਦਿੱਤਾ ਉਹ ਇਹ ਹੈ ਕਿ ਜਿਹੜੇ ਗੁਰੂ ਨੂੰ ਮਿਲੇ, ਭਾਵ ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਨੂੰ ਸਮਝਿਆ, ਉਹ ਰੱਬ ਦੇ ਹੁਕਮ ਵਿੱਚ ਤੁਰ ਪਏ, ਭਾਵ ਉਹਨਾਂ ਨੇ ਗੁਣਾਂ ਨੂੰ ਲੈ ਲਿਆ। ਉਹ ਫਿਰ ਕੀ ਨੇ, ਸਾਹਿਬ ਜੀ ਸਾਨੂੰ ਬੜੇ ਪਿਆਰ ਦੇ ਨਾਲ ਫਿਰ ਉਪਦੇਸ਼ ਦੇ ਰਹੇ ਨੇ। ਵਾਹ ਵਾਹ ਤਿਸਨੋ ਆਖੀਐ ਜੇ ਸੱਚਾ ਗਹਿਰ ਗੰਭੀਰ। ਉਹ ਫਿਰ ਆਪਣੇ ਮੂੰਹ ਵਾਹ ਕਹਿੰਦਾ, ਰੱਬ ਦੇ ਜਿਹੜੇ ਗਹਿਰ ਗੰਭੀਰ ਗੁਣ ਨੇ ਉਹਨਾਂ ਨੂੰ ਪ੍ਰਾਪਤ ਕਰਦਾ ਰਹਿੰਦਾ। ਵਾਹ ਵਾਹ ਤਿਸਨੋ ਆਖੀਐ ਜੇ ਗੁਣ ਦਾਤਾ ਮਤ ਧੀਰ। ਗੁਣਾਂ ਦੀ ਗੱਲ ਆ ਗਈ ਨਾ, ਫਿਰ ਉਹਦੇ ਮੂੰਹੋਂ ਵਾਹ ਵਾਹ ਨਿਕਲਦਾ, ਕਿਉਂਕਿ ਧੀਰਜ ਵਾਲੀ ਮੱਤ ਜਿਹੜਾ ਪ੍ਰਮਾਤਮਾ ਦਾ ਗੁਣ ਹੈ ਉਹ ਸਾਡੇ ਸੁਭਾਅ ਦੇ ਵਿੱਚ ਆ ਜਾਂਦਾ ਹੈ, ਜਿਹੜਾ ਸਾਨੂੰ ਗੁਰੂ ਨੇ ਸਮਝਾਇਆ। ਵਾਹ ਵਾਹ ਤਿਸਨੋ ਆਖੀਐ ਜੇ ਸਭ ਮੈਂ ਰਹਿਆ ਸਮਾਏ। ਦੇਖੋ ਸੰਤੋਖ ਜੋਗੀਆਂ ਵਿੱਚ ਵੀ ਹੈਗਾ ਪਰ ਵਰਤੋਂ ਨਹੀਂ ਕੀਤੀ, ਪੰਡਤਾਂ ਵਿੱਚ ਵੀ ਹੈਗਾ ਪਰ ਵਰਤੋਂ ਨਹੀਂ ਕੀਤੀ, ਕਿਸਾਨ ਵਿੱਚ ਵੀ ਹੈਗਾ ਪਰ ਵਰਤੋਂ ਨਹੀਂ ਕੀਤੀ। ਸਭ ਮੈਂ ਰਿਹਾ ਸਮਾਏ, ਸੰਤੋਖ ਸਾਰਿਆਂ ਵਿੱਚ ਸਮਾਇਆ ਹੋਇਆ ਹੈ। ਗੁਰੂ ਦੀ ਰੋਸ਼ਨੀ ਵਿੱਚ ਉਹਦੀ ਆਪਾਂ ਵਰਤੋਂ ਕਰਨੀ ਹੈ। ਵਾਹ ਵਾਹ ਤਿਸਨੋ ਆਖੀਐ ਜੇ ਦਿੰਦਾ ਰਿਜ਼ਕ ਸੰਬਾਹੇ।
ਰਿਜ਼ਕ ਇੱਕ ਤੇ ਅੱਖਰੀ ਅਰਥ ਨੇ ਵੀ ਰੱਬ ਸਾਰਿਆਂ ਨੂੰ ਰਿਜ਼ਕ ਦਿੰਦਾ ਹੈ। ਬੱਚਾ ਜਨਮ ਲੈਂਦਾ, ਉਹ ਰੋਜ਼ੀ ਦਾ ਪਹਿਲਾਂ ਪ੍ਰਬੰਧ ਕੀਤਾ ਹੈ। ਦੂਜਾ ਰਿਜ਼ਕ ਕਿਹੜਾ ਹੈਗਾ? ਉਹ ਮਧਾਵਣੀ ਵਿੱਚ ਆਉਂਦਾ ਹੈ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੇ, ਇਹ ਵੀ ਰਿਜ਼ਕ ਹੈ। ਇਹ ਜੇ ਕੋ ਖਾਵੈ ਜੇ ਕੋ ਭੁੰਚੇ ਤਿਸ ਕਾ ਹੋਏ ਉਧਾਰੋ। ਇਹ ਸਾਰੇ ਰਿਜ਼ਕ ਮਿਲ ਰਿਹਾ ਹੈ ਆਤਮਿਕ ਜੀਵਨ ਵਾਲਾ, ਆਤਮਿਕ ਤਲ ਵਾਲਾ। ਜਿਹੜਾ ਲੈ ਲੈਂਦਾ ਆ ਉਹ ਫਿਰ ਆਪਣੇ ਮੂੰਹੋਂ ਕਹਿੰਦਾ ਵਾਹ ਵਾਹ ਗੁਰੂ, ਤੂੰ ਮੇਰੇ ਮਨ ਦੇ ਸ਼ੰਕੇ ਭਰਮ ਜਿਹੜੇ ਨੇ ਉਹ ਦੂਰ ਕਰ ਦਿੱਤੇ। ਤੇ ਸਾਹਿਬ ਜੀ ਅੱਗੇ ਫਰਮਾ ਰਹੇ ਨੇ, ਨਾਨਕ ਵਾਹ ਵਾਹ ਇੱਕੋ ਕਰ ਸਾਲਾਹੀਐ, ਜੇ ਸਤਿਗੁਰ ਦੀਆ ਦਿਖਾਏ। ਦੇਖੋ ਸ਼ਲੋਕ ਵਿੱਚ ਵੀ ਗੱਲ ਆ ਗਈ ਕਿ ਸਤਿਗੁਰ ਨੇ ਦਿਖਾਇਆ ਰਸਤਾ, ਯਾਨੀ ਬੜਾ ਸੌਖਾ ਰਸਤਾ, ਸੌਖੀ ਗੱਲ ਕਹਿ ਸਕਦੇ ਹਾਂ। ਜੇ ਮਨੁੱਖ ਨੇ ਰੱਬ ਨੂੰ ਮਿਲਣਾ ਆ ਤੇ ਸਤਿਗੁਰ ਦੇ ਦਰਸਾਏ ਹੋਏ ਮਾਰਗ ਤੇ ਤੁਰਨਾ ਸ਼ੁਰੂ ਕਰ ਦੇਵੇ, ਇਹ ਰੱਬ ਦਾ ਰੂਪ ਹੈ। ਸਤਿਗੁਰ ਜੇ ਸਤਿਗੁਰ ਦੀਆ ਦਿਖਾਏ, ਜੇ ਸਤਿਗੁਰ ਦੇ ਦਰਸਾਏ ਹੋਏ ਮਾਰਗ ਨੂੰ ਆਪਾਂ ਸਮਝ ਲਈਏ, ਜਿਹੜਾ ਪੰਡਤਾਂ ਨੂੰ ਦਿੱਤਾ, ਜਿਹੜਾ ਜੋਗੀਆਂ ਨੂੰ ਦਿੱਤਾ, ਜਿਹੜਾ ਕਿਸਾਨ ਨੂੰ ਦਿੱਤਾ, ਯਾਨੀ ਹਰ ਤੁਕ ਦੇ ਅੰਦਰ ਉਪਦੇਸ਼ ਹੈ, ਉਸ ਉਪਦੇਸ਼ ਨੂੰ ਧਾਰਨ ਕਰ ਲਈਏ ਤੇ ਰੱਬ ਦੇ ਨਾਲ ਸਾਡਾ ਮਿਲਾਪ ਹੈ। ਵਾਹ ਵਾਹ ਗੁਰਮੁਖ ਸਦਾ ਕਰੇ। ਜਿਹੜੇ ਗੁਰਮੁਖ ਨੇ, ਜਿਨ੍ਹਾਂ ਨੇ ਗੁਰੂ ਦੀ ਮੱਤ ਨੂੰ ਸਮਝਿਆ ਹੈ, ਉਹ ਤਾਂ ਕਹਿੰਦੇ ਨੇ ਵਾਹ ਵਾਹ ਵੀ ਸਾਡਾ ਸੁਭਾਅ ਜਿਹੜਾ ਤਬਦੀਲ ਹੋ ਗਿਆ। ਮਨਮੁਖ ਮਰਹਿ ਬਿਖ ਖਾਏ, ਆਪਣੇ ਮਨ ਦੇ ਪਿੱਛੇ ਚੱਲਣ ਵਾਲੇ ਵਿਕਾਰ ਦਾ ਹੀ ਵਪਾਰ ਕਰਦੇ ਨੇ। ਬਿਖ ਖਾਏ ਮੈਣੇ ਵਿਕਾਰਾਂ ਦੀ ਵਰਤੋਂ ਕਰ ਰਹੇ ਨੇ। ਉਹਨਾਂ ਵਾਹ ਵਾਹ ਨਾ ਭਾਵਈ, ਉਹਨਾਂ ਨੂੰ ਗੁਰੂ ਦਾ ਉਪਦੇਸ਼ ਚੰਗਾ ਨਹੀਂ ਲੱਗਦਾ। ਭਾਵ ਉਹ ਕਦੇ ਵੀ ਜਹਾਜ਼ ਚੜਾਉਣੋਂ ਹਟਣਗੇ ਨਹੀਂ, ਉਹ ਕਦੇ ਵੀ ਘੋੜੇ ਚੜਾਉਣੋਂ ਹਟਣਗੇ ਨਹੀਂ, ਉਹ ਕਦੇ ਵੀ ਕੱਚੀ ਲੱਸੀ ਨਾਲ ਇਸ਼ਨਾਨ ਕਰਨ ਤੋਂ ਹਟਣਗੇ ਨਹੀਂ, ਬਲਕਿ ਕਰਨ ਕਹਿਣਗੇ ਇਹ ਤੇ ਐਵੇਂ ਰੌਲਾ ਪਾਈ ਜਾਂਦੇ ਨੇ। ਉਹ ਭਰਮਾਂ ਚੋਂ ਨਿਕਲਣਗੇ ਨਹੀਂ, ਪਰ ਵਾਹ ਵਾਹ ਜਿਹੜੇ ਭਰਮ ਚੋਂ ਨਿਕਲ ਗਏ ਉਹ ਕਹਿਣਗੇ ਵਾਹ ਸਾਡੇ ਭਰਮ ਖਤਮ ਹੋ ਗਏ, ਸਾਨੂੰ ਗੁਰੂ ਦੇ ਮੱਤ ਆ ਗਈ, ਗੁਰੂ ਦਾ ਗਿਆਨ ਸਾਨੂੰ ਆ ਗਿਆ। ਤੇ ਸਾਹਿਬ ਜੀ ਫਰਮਾ ਰਹੇ ਨੇ, ਉਹਨਾਂ ਵਾਹ ਵਾਹ ਨਾ ਭਾਵਈ ਦੁੱਖੇ ਦੁੱਖ ਵਿਹਾਏ। ਉਹ ਹਰ ਰੋਜ਼ ਭਰਮ ਦੇ ਵਿੱਚ, ਕਿਉਂਕਿ ਭਰਮ ਨੂੰ ਪਾਲਣ ਵਾਸਤੇ, ਭਰਮ ਦੇ ਵਿੱਚ ਵਿਚਰਨ ਵਾਸਤੇ ਬੰਦੇ ਨੂੰ ਬਹੁਤ ਪਾਪੜ ਵੇਲਣੇ ਪੈਂਦੇ ਨੇ, ਤੇ ਭਰਮ ਛੱਡ ਦੇ ਬੰਦਾ ਸਿੱਧਾ ਸਾਦਾ ਜੀਵਨ ਬਤੀਤ ਕਰਦਾ। ਗੁਰਮੁਖ ਅੰਮ੍ਰਿਤ ਪੀਵਣਾ, ਵਾਹ ਖੱਖੇ ਨੂੰ ਸਿਹਾਰੀ ਜੀ। ਗੁਰੂ ਦੇ ਸਨਮੁਖ ਬੈਠ ਕੇ ਸ਼ਬਦ ਦੀਆਂ ਵਿਚਾਰਾਂ ਨੂੰ, ਉਪਦੇਸ਼ ਨੂੰ ਲੈ ਲਈਏ, ਆਤਮਿਕ ਤਲ ਦੇ ਉੱਤੇ ਅਸੀਂ ਅੰਮ੍ਰਿਤ ਛਕ ਰਹੇ ਹਾਂ। ਵਾਹ ਵਾਹ ਕਰੇ ਲੇਵ ਲਾਏ, ਸਿੱਖ ਦੀ ਸੁਰਤੀ ਲੱਗ ਜਾਂਦੀ ਹੈ। ਭਾਵ ਉਹਨਾਂ ਗੁਣਾਂ ਦੀ ਵਰਤੋਂ ਕਰਦਾ ਹੈ। ਸੁਰਤੀ ਦਾ ਅਰਥ ਇਹ ਨਹੀਂ ਕਿ ਲੱਗੀ ਹੋਈ ਹੈ। ਨਾ ਨਾ, ਗੁਰਬਾਣੀ ਕਹਿੰਦੀ ਹੈ ਤੇ ਨਾਨਕ ਸਤਿਗੁਰ ਭੇਟਿਆਂ ਪੂਰੀ ਹੋਵੇ ਜੁਗਤ, ਹਸੰਦਿਆਂ ਖਲੰਦਿਆਂ ਪਹਿਨੰਦਿਆਂ ਖਵੰਦਿਆਂ ਵਿੱਚੇ ਹੋਈਐ ਮੁਕਤ। ਤੇ ਸਾਹਿਬ ਜੀ ਫਰਮਾ ਰਹੇ ਨੇ, ਨਾਨਕ ਵਾਹ ਵਾਹ ਕਰੇ ਸੇ ਜਨ ਨਿਰਮਲੇ, ਤੇਰ ਭਵਨ ਸੋਝੀ ਪਾਏ। ਸਾਹਿਬ ਜੀ ਫਰਮਾਉਂਦੇ ਨੇ ਉਹ ਮਨੁੱਖ ਨਿਰਮਲ ਜੀਵਨ ਵਾਲੇ ਹੋ ਜਾਂਦੇ ਨੇ, ਉਹਨਾਂ ਨੂੰ ਆਪਣੇ ਆਲੇ ਦੁਆਲੇ ਦੀ ਸੋਝੀ ਜਿਹੜੀ ਹੈ ਉਹ ਆ ਜਾਂਦੀ ਹੈ। ਪੌੜੀ, ਹਰ ਕੈ ਭਾਣੈ ਗੁਰ ਮਿਲੈ ਸੇਵਾ ਭਗਤ ਬਨੀਜੈ। ਗੁਰੂ ਨੂੰ ਹਰ ਕੇ ਭਾਣੇ, ਗੁਰੂ ਨੂੰ ਬੰਦਾ ਮਿਲਦਾ ਹੈ, ਗੁਰੂ ਦੇ ਉਪਦੇਸ਼ ਲੈਂਦਾ ਹੈ। ਦੇਖੋ ਦੋਨਾਂ ਗੱਲਾਂ ਤਾਲਮੇਲ ਹੈ। ਗੁਰੂ ਦਾ ਉਪਦੇਸ਼ ਲਿਆ, ਉਹਦੇ ਉਪਦੇਸ਼ ਤੇ ਚੱਲੇ ਤੇ ਪ੍ਰਮਾਤਮਾ ਦੇ ਭਾਣੇ ਵਿੱਚ ਚੱਲਣਾ ਹੈ, ਇਹ ਭਗਤੀ ਹੈ। ਵਿਣ ਗੁਣ ਕੀਤੇ ਭਗਤ ਨਾ ਹੋਏ, ਬਾਣੀ ਵਿੱਚ ਫਰਮਾਨ ਹੈ। ਇਹ ਗੁਣਾਂ ਰੂਪੀ ਭਗਤੀ ਨਾਲ ਸਾਡੀ ਸਾਂਝ ਪੈਂਦੀ ਹੈ। ਹਰ ਕੈ ਭਾਣੈ ਹਰ ਮਨ ਵਸੈ, ਸਹਿਜ ਇਹ ਰਸ ਪੀਜੈ। ਫਿਰ ਮਨ ਵਿੱਚ ਇਹ ਗੁਣ ਵਸ ਜਾਂਦੇ ਨੇ ਤੇ ਹਰ ਰੋਜ਼ ਇਹਨਾਂ ਗੁਣਾਂ ਦੀ ਵਰਤੋਂ ਕਰਦਾ, ਭਾਵ ਆਤਮਿਕ ਤਲ ਦੇ ਉੱਤੇ ਰਸ ਜਿਹੜਾ ਹੈ ਉਹ ਪੀਂਦਾ ਹੈ। ਹਰ ਕੈ ਭਾਣੈ ਸੁਖ ਪਾਈਐ, ਹਰ ਲਾਹਾ ਨਿਤ ਲੀਜੈ। ਲਾਹਾ ਮੈਨੇ ਲਾਭ। ਫਿਰ ਇਹ ਨਹੀਂ ਵੀ ਗੁਰਦੁਆਰੇ ਆ ਗਏ ਤੇ ਲਾਭ ਲੈ ਲਿਆ, ਮੁੜ ਕੇ ਛੱਡ ਦਿੱਤਾ। ਨਾ, ਗੁਰੂ ਸਾਹਿਬ ਮਹਾਰਾਜ ਕਹਿੰਦੇ ਨਿਤ, ਨਿਤ ਦਾ ਅਰਥ ਹੈ ਹਰ ਰੋਜ਼, ਹਰ ਵੇਲੇ, ਹਰ ਸਮੇਂ ਉਹ ਸੁੱਖਾਂ ਦੇ ਵਿੱਚ ਰਹਿੰਦਾ ਤੇ ਸੁੱਖਾਂ ਦਾ ਜੀਵਨ ਬਤੀਤ ਕਰਦਾ ਹੈ। ਹਰ ਕੈ ਤਖਤ ਬਹਾਲੀਐ, ਨਿਜ ਘਰ ਸਦਾ ਵਸੀਜੈ। ਹਰ ਕੈ ਤਖਤ ਬਹਾਲੀਐ, ਲਓ ਹਰ ਕੈ ਤਖਤ, ਰੱਬ ਦੇ ਘਰ ਦੇ ਤਖਤ ਉੱਤੇ ਬੰਦਾ ਬਹਿੰਦਾ, ਭਾਵ ਰੱਬ ਦਿਆਂ ਗੁਣਾਂ ਦੀ ਵਰਤੋਂ ਕਰਦਾ ਹੈ। ਰੱਬ ਦੇ ਤਖਤ, ਰੱਬ ਦੇ ਗੁਣਾਂ ਦੀ ਵਰਤੋਂ ਕਰਦਾ। ਨਿਜ ਘਰ, ਜੋ ਰੱਬ ਦੇ ਗੁਣ ਨੇ ਸਾਡੇ ਹਿਰਦੇ ਵਿੱਚ ਸੰਤੋਖ ਰੂਪੀ, ਦਇਆ ਰੂਪੀ, ਸੇਵਾ ਰੂਪੀ, ਜਤ ਰੂਪੀ, ਉਹਨਾਂ ਦੇ ਨਾਲ ਸਾਂਝ ਪਾ ਲੈਂਦਾ। ਇਹਨੂੰ ਕਹਿੰਦੇ ਨੇ ਨਿਜ ਘਰ ਵਾਸਾ ਹੋਣਾ, ਇਹਨੂੰ ਕਹਿੰਦੇ ਨੇ ਟਿਕਾਅ ਵਿੱਚ ਆ ਜਾਣਾ। ਤੋ ਅੱਜ ਦੇ ਲੜੀਵਾਰ ਪਾਠ ਅੰਦਰ ਜਿਹੜਾ ਬੁਨਿਆਦੀ ਨੁਕਤਾ ਸਾਡੇ ਸਾਹਮਣੇ ਪ੍ਰਗਟ ਹੋਇਆ ਹੈ, ਉਹ ਹੈ ਕਿ ਗੁਰੂ ਨੂੰ ਮਿਲਣਾ ਤੇ ਗੁਰੂ ਦੇ ਉਪਦੇਸ਼ ਨੂੰ ਸਮਝਣਾ ਹੈ। ਉਸ ਉਪਦੇਸ਼ ਨੂੰ ਸਮਝਾਂਗੇ, ਇਸ ਰਸਤੇ ਤੇ ਚੱਲਾਂਗੇ, ਇਹ ਹੈ ਰੱਬ ਦਾ ਭਾਣਾ, ਇਹ ਹੈ ਰੱਬ ਦਾ ਮਿਲਾਪ। ਤੇ ਫਿਰ ਉਹ ਸਿੱਖ ਕਹਿੰਦਾ, ਵਾਹ ਗੁਰੂ ਤੂੰ ਮੇਰੇ ਮਨ ਦੇ ਭਰਮਾਂ ਨੂੰ ਦੂਰ ਕੀਤਾ। ਉਹ ਫਿਰ ਉਹਦੇ ਮੂੰਹੋਂ ਵਾਹ ਨਿਕਲਦਾ ਹੈ, ਉਹ ਗੁਰੂ ਰਜ਼ਾ ਵਿੱਚ ਖੁਸ਼ ਹੁੰਦੇ ਨੇ। ਫਿਰ ਗੁਰਬਾਣੀ ਫਰਮਾਉਂਦੀ ਹੈ, ਐਸੇ ਮਨੁੱਖਾਂ ਲਈ ਸੱਚੇ ਮਾਰਗ ਚੱਲਦਿਆਂ ਉਸਤਤ ਕਰੈ ਜਹਾਨ ਭੁੱਲਾਂ ਮੇਰੀਆਂ। ਵਡਿਆਈ ਗੁਰੂ ਸਾਹਿਬ ਜੀ ਦੀ। ਪਿਆਰ ਚ ਭਿੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹਲਾ ਤੀਜਾ।